ਹਜੇ ਤਾਂ ਤਿਆਰੀਆਂ ਚੱਲੀ ਜਾਂਦੀਆਂ। ਚੱਲ ਅੱਜ ਟਿਕਟ ਦੇ ਪੈਸੇ ਬਚ ਗਏ ਆਪਣੇ। ਹੁਣ ਚੱਲ, ਜੋ ਲੱਭਦਾ ਤੈਨੂੰ ਉਹ ਲੱਭਦਾ ਨਹੀਂ ਵੇਣਾ ਸ਼ੁਰ, ਜੋ ਦੇਖ ਜੋ ਦੇਖਣਾ ਹੀ ਉਹ ਲੱਭਦਾ ਨਹੀਂ ਵੇ। ਆਪ ਤਿਆਰ ਨਹੀਂ ਹੋਇਆ ਫੋਨ ਲਾ ਕੇ। ਹੈ ਕਾਕਾ ਵੀ ਹੈਗਾ ਵਾ, ਸਾਰੇ ਹੈਗੇ। ਆਪ ਤਿਆਰ ਨਹੀਂ ਹੋਇਆ ਫੋਨ ਲਾ ਕੇ। ਤੁਰ ਪਾ, ਲੇਟ ਬਹੁਤ ਕਰਾਈ ਜਾਂਦਾ ਏ।
ਰਹਿ ਗਏ ਮੇਰੇ ਕੋਲ ਤਾਂ ਲਾਈਟ ਕਰਾਈ ਆ।
ਮੁੰਡੇ ਨੂੰ ਬਿਨਾਂ ਦੱਸੇ ਲੈ ਕੇ ਆਏ ਆ, ਲੇਟ ਬਹੁਤ ਕਰਾਈ ਜਾਂਦਾ ਏ।
ਰਹਿ ਗਏ ਮੇਰੇ ਕੋਲ ਤਾਂ ਲਾਈਟ ਕਰਾਈ ਆ।
ਹਾਂ, ਪਹਿਲੋਂ ਫੋਨ ਮੈਨੂੰ ਲਾਇਆ, ਕਹਿੰਦਾ ਤਿਆਰ ਹੋ ਕੇ ਆ ਜਾ। ਆਪ ਅਜੇ ਤੱਕ ਨਹੀਂ ਤਿਆਰ ਹੋਇਆ। ਆਹ ਮੁੰਡੇ ਨੂੰ ਬਿਨਾਂ ਦੱਸੇ ਲੈ ਕੇ ਆਏ ਆ। ਉਹ ਉਹਦੇ ਕਹਿੰਦੇ ਐਂਟਰੀ ਹੋ ਗਈ। ਕੋਈ ਗਿਆਨ ਦੇਣਾ ਚਾਹੀਦਾ।
ਗਿਆਨ ਮੈਂ ਤੁਹਾਨੂੰ ਕਹਦਾ ਟਾਈਮ ਖਰਾਬ, ਮੈਂ ਪੱਠੇ ਵੱਢਣੇ ਜਾ ਕੇ ਆਪਣੇ ਬੁੜੇ ਦਾ ਗਾਣਾ ਪਾਵਾਂ।
ਪੱਟ- ਪੱਠੇ ਵੱਢਣ ਲੈ ਚੱਲਿਆ ਹੀ ਲੈ ਜਾਂਦਾ ਜਾ ਕੇ ਮੇਲੇ ਤੇ।
ਮੇਲੇ ਤੇ। ਹੁਣ।
ਚੱਲ ਲਾ ਕਿਤੇ ਓਏ, ਇਹਦੀ ਉਹ ਹੈ ਨੀ ਗੀ ਪਾਰਕਿੰਗ ਓਏ।
ਪਾਰਕਿੰਗ।
ਪਾਰਕਿੰਗ ਲਾਓ ਯਾਰ, ਮੁੰਡੇ ਦੀ ਬੱਗੀ ਐ ਥੋੜੀ ਲਾਉਣੀ ਆਪਾਂ। ਵਾਹ ਪਾਉਣ ਜਾਣੀ ਕਰਨੀ ਅੱਧਾ ਘੰਟਾ ਵੱਧ ਤੋਂ ਵੱਧ। ਮਗਰ ਮੋੜੇ। ਹਜੇ ਤਾਂ ਤਿਆਰੀਆਂ ਚੱਲੀ ਜਾਂਦੀਆਂ। ਚੱਲ ਅੱਜ ਟਿਕਟ ਦੇ ਪੈਸੇ ਬਚ ਗਏ ਆਪਣੇ। ਹੁਣ ਚੱਲਦਾ ਤਾਂ ਹੈਗਾ, ਅਜੇ ਇੰਨਾ ਨਹੀਂ ਚੱਲਿਆ। ਰਾਤ ਨੂੰ ਸ਼ਾਇਦ ਭਰ ਜੇ, ਰਾਤ ਨੂੰ ਚੱਲੂ ਸਾਰਾ ਕੁਛ।
Get ready.
Get ready. ਹਜੇ ਤਾਂ ਸਿਰਫ ਤਿਆਰੀਆਂ ਹੀ ਚੱਲਦੀਆਂ। ਕਿੱਧਰ ਨੂੰ ਤਿਆਰੀ ਆ? ਆਪਾਂ ਵਾਪਸ ਚੱਲ ਗਏ। ਜੋ ਲੱਭਦਾ ਤੈਨੂੰ ਉਹ ਲੱਭਦਾ ਨਹੀਂ ਵੇਣਾ ਸ਼ੁਰ, ਜੋ ਦੇਖ ਜੋ ਦੇਖਣਾ ਹੀ ਉਹ ਲੱਭਦਾ ਨਹੀਂ ਵੇ। ਚੱਲ ਅਜੇ ਤਿਆਰੀਆਂ, ਬਾਕੀ ਕੱਲ ਸ਼ੁਰੂ ਕਰਾਂਗੇ। ਬਿਨਾਂ ਟਿਕਟ ਤੋਂ ਮੇਲਾ ਘੁੰਮਿਆ ਆਇਆ ਸੀ।
ਹੁਣ ਮੈਂ ਉਦੋਂ ਹੀ ਆਉਣਾ ਜਦੋਂ ਪੂਰਾ ਇੱਥੇ ਰੌਣਕ ਮੇਲਾ। ਇੱਧਰ ਹੀ ਮਾੜਾ ਕੈਮਰਾ ਘੁਮਾਈ ਹੁਣ।
ਹਜੇ ਰੌਣਕ ਵੇਲ ਟਿਕਟ ਵੀ ਹੈ ਨਹੀਂ ਹਜੇ, ਤਿਆਰੀਆਂ ਹੀ ਚੱਲੀ ਜਾਂਦੀਆਂ ਹਜੇ।
ਹੁਣ ਰੌਣਕ ਮੇਲਾ ਹੈ ਨਹੀਂ ਤੇ ਹੁਣ ਵੱਜੇ ਆ ਪੰਜ। ਹਾਂ, ਤੇ ਜਦੋਂ ਪੂਰਾ ਰੌਣਕ ਮੇਲਾ ਵਧੀਆ ਹੋ ਗਿਆ, ਉਦੋਂ ਫਿਰ ਘੈਂਟ ਚ ਲੀੜੇ ਪਾ ਕੇ, ਹੁਣ ਲੀੜਿਆਂ ਤੇ ਮਾਰੀ ਮਾਰੀ ਕੈਮਰਾ, ਇਹਨਾਂ ਲਿਬੜੇ ਤੇ ਬੜੇ ਨੂੰ ਚੱਕ ਲਏ ਯਾਰ।
ਹੂੰ
ਦੱਸ, ਇਹ ਸਿਆਣੇ ਵਾਲੀ ਗੱਲ ਇਹਨਾਂ ਦੀ।
ਪੱਠਾ ਨੇ ਕਿਹਾ ਕਿ ਕਾਕੇ ਨੂੰ ਮੇਲੇ ਚੱਕ ਲੈ।
ਆਹ ਵੇਖ ਲੈ, ਅੱਜ ਜਿਵੇਂ ਕੁੜੀ ਆ ਨਾ ਬਾਂਦਰ ਕੁੜੀ ਸਰਕਲ ਚੱਕ ਕੇ ਲਿਆਇਆ ਹੁੰਦਾ, ਮੂੰਹ ਵੇਖੋ ਇਹਨਾਂ ਦਾ।
ਕੱਲ ਨੂੰ ਆਵਾਂਗੇ, ਕੱਲ ਨੂੰ ਆਵਾ ਜਿਹੜੇ ਜਿਹੜੇ ਆਉਣਾ ਵਾ, ਚਾਰਾਂ ਪੰਜਾਂ ਜਣਿਆਂ ਨੇ, ਹਜੇ ਤਾਂ ਤਿਆਰੀਆਂ ਚੱਲੀ ਜਾਂਦੀਆਂ। ਹਾਂ
ਇਹਦਾ ਬਈ ਦੇਖਾਂ ਦਾ ਨਜ਼ਾਰੇ ਨਾਲ ਹਨਾ। ਹੁਣ ਫਾਲਤੂ ਗੇੜਾ ਕੱਢ ਕੇ ਇਹ ਵੀ ਆ ਗਿਆ ਤੇ ਕੀ ਸਵਾਦ ਲੈ ਲਿਆ ਇਹਨਾਂ ਨੇ, ਮਿਲ ਗਿਆ ਕੁਛ ਓਏ?
ਹੂੰ ਹੂੰ
ਬਹੁਤ ਕੋਵਰੇ ਅੰਦਰ ਜਿਹੜਾ ਅਸੀਂ ਕੋ ਵੇਖ ਕੇ ਆਏ ਨਾ।
ਹਾਂ, ਅਗੇ ਬਹੁਤ ਕੁਛ ਮੇਰੇ ਇਹਦਾ ਗਰਮ ਇਹਦਾ ਗਰਮ ਗਰਮ ਗੱਕੇ ਇਹਨਾਂ ਨੂੰ ਤੇ ਤਾਂ ਇਹਦੇ ਬਹੁਤ ਕੁਛ।
ਅਸੀਂ ਜਿਹੜੀ ਚੀਜ਼ ਲੱਭਦੇ ਸੀ ਉਹ ਲੱਭੀ ਨਹੀਂ ਸਾਨੂੰ। ਚੱਲ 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 ਕੇ ਕੱਲ ਨੂੰ ਆਵਾਂਗੇ।
ਕਾਕੇ ਨੂੰ ਕਾਕੇ ਨੂੰ ਕੱਲ ਨੂੰ ਉੱਥੇ ਪਾਉਣਾ ਵਾ। ਉਹ ਦੱਸਦਾ ਤੈਨੂੰ, ਓਏ ਜ਼ੂਮ ਕਰਕੇ ਦਿਖਾ ਜੀ, ਥੋੜਾ ਜ਼ੂਮ ਕਰ, ਜ਼ੂਮ।
ਓ ਤੇਰੇ,
ਹਾਂ,
ਚੱਲ ਕੱਲ ਨੂੰ ਆਵਾਂਗੇ। ਚੱਲ ਤਿਆਰ ਦਾ ਮੁੰਡਾ ਆਏ ਹੋ ਗਿਆ, ਇਹ ਘੜੀ ਘੁੜੀ ਬੰਨ ਕੇ ਬੂਟ ਮੰਗਵੇਂ ਪਾ ਕੇ ਇਹ ਜਾਂਦੇ ਨੇ, ਦਹਿਸ਼ਤ ਪਾ ਦੇਣੀ ਆ। ਅੰਦਰ ਕਹੋ ਵੀ ਨਹੀਂ, ਅੰਦਰ ਅਜੇ ਟਿਕਟ ਵੀ ਨਹੀਂ ਲੱਗੀ ਜਾਂਦੀ।
ਟਿਕਟ ਘਰ ਵਿਖਾ ਦੇ ਸਾਹਮਣੇ ਟਿਕਟ।
ਦੇਖ ਲੈ ਟਿਕਟ ਘਰ ਦਾ।